ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਸੂਟ ਹੈ, ਕਟਰਾਈ ਦੇ ਸੂਟ ਹੈ, ਮਸਲੀਨ ਦੁਪੱਟੇ ਨਾਲ ਹੈ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ ਤੇ ਨਿਊ ਡਿਜ਼ਾਈਨਿੰਗ ਆਈ ਹੈ ਜੀ। ਤਮੰਨਾ ਬ੍ਰਾਂਡ ਦਾ ਸੂਟ ਹੈ। ਠੀਕ ਹੈ ਜੀ, ਦਿਖਾਉਂਦੇ ਆ ਜੀ ਤੁਹਾਨੂੰ। ਹਾਂਜੀ, ਦੇਖੋ ਜੀ, ਇੱਕ ਆਲ ਓਵਰ ਸੂਟ ਹੈ ਜੀ। ਇਹ ਪਲਾਜ਼ੋ ਨਾਲ ਵੀ ਬਣਵਾ ਸਕਦੇ ਹੋ ਤੁਸੀਂ, ਸਲਵਾਰ ਨਾਲ ਵੀ ਬਣਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਸਟੱਫ ਕਟਰਾਈ ਰਹੇਗਾ ਜੀ। ਇਹਦੇ ਵਿੱਚ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਹੈ ਜੀ, ਡਿਜੀਟਲ ਪ੍ਰਿੰਟ ਹੈ ਜੀ ਇਹ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਡਬਲ ਸ਼ੇਡ ਦੇ ਵਿੱਚ ਲੈਸ਼ ਵਗੈਰਾ ਲਗਵਾ ਸਕਦੇ ਹੋ, ਡਿਜ਼ਾਈਨ ਬਣ ਜਾਏਗਾ ਜੀ। ਤੇ ਮਸਲੀਨ ਦਾ ਦੁਪੱਟਾ ਹੈ ਜੀ, ਢਾਈ ਮੀਟਰ ਦਾ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ, ਵਿਦਆਊਟ ਲਾਈਨਿੰਗ ਤੋਂ ਸੂਟ ਹੈ ਜੀ। ਕਲਰ ਸਾਰੇ ਬਹੁਤ ਸੋਹਣੇ ਆ ਜੀ। ਦੇਖੋ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ, ਨੀਚੇ ਪਿੰਕ ਤੇ ਉੱਪਰ ਇਹ ਗ੍ਰੇ ਕਰੀਮ ਦੇ ਵਿੱਚ ਹੈ ਜੀ। ਦੁਪੱਟੇ ਵੀ ਬਹੁਤ ਵਧੀਆ ਡਿਜ਼ਾਈਨਰ ਦੁਪੱਟੇ ਹੈ ਜੀ, ਬਣ ਕੇ ਬਹੁਤ ਸੋਹਣੇ ਲੱਗਣਗੇ। ਸਰਦਾਰੀ ਸੂਟ ਹੋਏਗਾ ਜੀ ਇਹ। ਦੇਖੋ, ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ, ਢਾਈ ਮੀਟਰ ਦੇ ਖੁੱਲੇ ਡੁੱਲੇ ਦੁਪੱਟੇ ਹੈ ਜੀ। ਹਾਂਜੀ, ਕਾਫੀ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਤੇ ਇਹਦੇ ਵਿੱਚ ਪਰਪਲ ਕਲਰ ਹੈ ਜੀ। ਕਲਰ ਸਾਰੇ ਹੀ ਬਹੁਤ ਸੋਹਣੇ, ਚਾਰੋਂ ਵਾਲਾ ਚਾਰ ਕਲਰ ਹੈ ਤੇ ਚਾਰੇ ਕਲਰ ਬਹੁਤ ਵਧੀਆ ਜੀ। ਦੁਪੱਟੇ ਬਹੁਤ ਸੋਹਣੇ ਆ ਜੀ, ਜਿਵੇਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਬਹੁਤ ਵਧੀਆ ਸੂਟ ਹੈ ਜੀ ਇਹ। ਲੈਮਨ ਕਲਰ ਹੈ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਕਲਰ ਸਾਰੇ ਹੀ ਚੁਆਇਸ ਵਾਲੇ ਹੈ ਜੀ। ਤੇ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ, ਮਸ਼ਲੀਨ ਦਾ ਦੁਪੱਟਾ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ, ਇਹ ਵੱਡੇ ਫਲਾਵਰਾਂ ਦੇ ਵਿੱਚ ਹੈ, ਕਟਰਾਈ ਦਾ ਡਿਜ਼ਾਈਨ ਹੈ, ਦੋ ਹਜ਼ਾਰ ਦੀ ਰੇਂਜ ਦੇ ਵਿੱਚ ਹੈ ਜੀ ਸਾਰੇ ਸੂਟ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ ਤੇ ਪੂਰਾ ਸੂਟ ਹੈ ਜੀ ਇਹ ਪੰਜ ਮੀਟਰ ਦਾ, ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ ਮਸ਼ਲੀਨ ਦਾ। ਤਮੰਨਾ ਬ੍ਰਾਂਡ ਦੇ ਸੂਟ ਹੈ ਜੀ ਸਾਰੇ ਹੀ ਅੱਜ ਦੇ ਵਿੱਚ। ਹੁਣ ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ। ਬੋਟਲ ਗ੍ਰੀਨ ਕਲਰ ਹੈ ਜੀ, ਇਹ ਕਲਰ ਬਹੁਤ ਪਿਆਰਾ, ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਜੀ। ਮਹਿੰਦੀ ਗ੍ਰੀਨ, ਦੁਪੱਟਾ ਤੇ ਇਹਦੇ ਵਿੱਚ ਇੱਕ ਮੋਰ ਪੰਖੀ ਕਲਰ ਹੈ ਜੀ,
ਘਰੇ ਆਏ ਜਿਹੜੇ ਹੀ ਭੈਣ ਲਾ ਕੇ ਰੱਖੀਆਂ ਘੁੰਮੀ ਜਾਣਾ
ਮੋਰ ਪੰਖੀ ਕਲਰ।
ਹੈ, ਗੱਲਾਂ ਵੀ ਹੁੰਦੀਆਂ ਚਾਰ ਨਵੀਆਂ ਪਤਾਸਿਆਂ ਨਾਲ, ਪਿੱਛੇ ਵੀ ਦੱਬ ਲੈਂਦੇ ਆ।
ਜੋ ਤੁਹਾਨੂੰ ਨੀਚੇ ਦਿਖਾਇਆ ਉਹਦੇ ਵਿੱਚ ਪਿਸਤਾ ਗ੍ਰੀਨ ਕਲਰ ਵੀ ਹੈ ਜੀ।
ਚੀਜ਼ ਨਿਕਲਣੀ ਲੂਜ ਹੀ
ਜਿਹੜਾ ਤੁਹਾਨੂੰ ਫਸਟ ਤੇ ਦਿਖਾਈ ਹੈ ਉਹਦੇ ਵਿੱਚ ਪਿਸਤਾ ਗ੍ਰੀਨ ਕਲਰ ਹੈ। ਸਾਰੇ ਕਲਰ ਬਹੁਤ ਸੋਹਣੇ ਆ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ,
ਛੱਡੀ ਵੀ ਆ ਟੈਨਸ਼ਨ।
ਛੋਟੇ ਪ੍ਰਿੰਟ ਦੇ ਵਿੱਚ ਹੈ ਜੀ। ਇਹ ਕੰਟਰਾਸਟ ਦੇ ਵਿੱਚ ਹੈ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ।
ਉਹ ਵੀ ਜਿਹੜਾ ਮੈਨੂੰ ਦੱਸਾਂ ਪੱਚੀ ਸੌ ਦਾ, ਉਹ ਵੀ ਮੈਨੂੰ ਵੀ ਲੱਗਦਾ ਸਾਲਾ ਉਹ ਵੀ ਬੰਦਾ ਅਠਾਰਾਂ ਸੌ ਦਾ ਵੇਚਦਾ, ਆਪਾਂ ਵੇਚਦੇ ਨਾ ਬੰਦਾ ਅਠਾਰਾਂ ਸੌ।
ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ ਮਸ਼ਲੀਨ ਦਾ, ਤਮੰਨਾ ਬ੍ਰਾਂਡ ਦਾ ਸੂਟ ਹੈ ਜੀ। ਇਹ ਕੰਟਰਾਸਟ ਦੇ ਵਿੱਚ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੇ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।